RB India TV news में आप सभी का दिल से स्वागत है। जैसे कि आपको पहले भी बताया था, sant nirankari mission की ओर से एक बहुत बड़ी चैन जो चलाई गई है स्वच्छ जल, स्वच्छ मन के तहत project amrit, जो कि पूरे वर्ल्ड में चलाया जाएगा 23 फरवरी। और जैसे कि आज आप देख सकते हैं, sant nirankari mission की जो बहुत बड़ी चैन नकोदर में देखने को मिल रही है। nirankari mission के जो अनुयायी हैं नकोदर और Mehtapur दोनों की तरफ से sant nirankari mission के जो बाबा हरदेव सिंह जी महाराज का बर्थडे जो सेलिब्रेट करने का तरीका सफाई अभियान चलाया जा गया है। और इस सफाई अभियान में sant nirankari mission Nakodar branch के जो संयोजक भाई साहब गुरदयाल सिंह भाटिया जी और Mehtapur के मुखी भाई साहब सतपाल सिंह जी, इन दोनों की जो रहनुमाई है पूरे सेवा दल की टीम के साथ, गुरदीप सिंह जी संचालक हैं उनके। और आप देख सकते हैं तस्वीरों में, आपको सभी को ये वीडियो दिखाएंगे शुरू से लेके एंड तक। जितना भी पानी का स्रोत है नकोदर की जो गुरु नानक नेशनल कॉलेज और उनके साथ जो कमल हॉस्पिटल है, वहाँ तक जो जितनी भी नहर का जो रास्ता है उसको टोटली साफ़ किया जाएगा। नहर के अंदर जाकर जितना भी सेवा दल जहाँ पे आप देख सकते हैं, हज़ारों की जो संख्या में जहाँ संगत पहुँची हुई है nirankari mission की। और पूरी वीडियो में आप देखते रहना, बने रहना RB India TV की टीम के साथ। जैसे जैसे आपको जे मैं हमारे यहाँ जितनी भी एक्टिविटी चलती रहेगी और जो जो भी इनके अनुयायी हैं उनसे हम बातचीत भी करते रहेंगे। और छोटे छोटे बच्चे भी यहाँ मैं आपको दिखा सकता हूँ, इन छोटे छोटे बच्चों ने भी इतना उत्साह बढ़ा हुआ है और सेवा में इतना ज़्यादा उत्तेजित है। बहुत बड़ी संख्या में नकोदर में ये बहुत बड़ा एक अलौकिक दृश्य देखने को मिल रहा है। ये सफाई अभियान बहुत बड़ा प्रोजेक्ट जो sant nirankari mission की ओर से चलाया जा रहा है और आप बने रहिए। और ये चलते हैं नकोदर की जो मेन नहर है वहाँ पे। Nirankari bhawan Nakodar ਅਤੇ Mehtapur ਦੇ ਜਿੰਨੇ ਵੀ ਸੇਵਾ ਦਲ ਦੇ ਮੈਂਬਰ, ਸੰਗਤ ਦੇ ਮੈਂਬਰ, ਉਹਨਾਂ ਵੱਲੋਂ ਜਿਹੜੀ ਸੇਵਾ ਦੀ ਆਰੰਭਤਾ ਹੋਣ ਜਾ ਰਹੀ ਆ। ਨਕੋਦਰ ਦੇ ਸੰਯੋਜਕ ਮਹਾਤਮਾ ਗੁਰਦਿਆਲ ਸਿੰਘ ਭਾਟੀਆ ਜੀ, ਉਹ ਖੁਦ ਕਹੀ ਚਲਾ ਕੇ ਜਿਹੜੀ ਸੇਵਾ ਨੂੰ ਆਰੰਭਤ ਕਰਨ ਜਾ ਰਹੇ ਆ ਔਰ ਉਹਨਾਂ ਦੇ ਨਾਲ ਸੰਚਾਲਕ ਗੁਰਦੀਪ ਸਿੰਘ ਜੀ ਔਰ ਜੋ ਮੁਖੀ ਹੈ Mehtapur ਤੋਂ ਸਤਪਾਲ ਜੀ ਜੋਹਲ ਸਾਹਿਬ, ਉਹ ਵੀ ਉਹਨਾਂ ਦੀ ਵੱਲੋਂ ਵੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਸ਼ੁਰੂ ਕੀਤੀ ਜਾ ਰਹੀ ਆ। ਔਰ ਜਿੰਨਾ ਵੀ ਸੇਵਾ ਦਲ ਦਾ ਇੱਥੇ ਮੈਂਬਰ ਇੱਥੇ ਪਹੁੰਚ ਚੁੱਕੇ ਆ ਔਰ ਤੁਸੀਂ ਦੇਖ ਸਕਦੇ ਆ ਜਿੰਨੇ ਵੀ ਸ਼ਹਿਰ ਦੇ ਹੋਰ ਵੀ ਕਈ ਪਤਵੰਤੇ ਸੱਜਣ ਵੀ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਪਹੁੰਚੇ ਆ ਇਸ ਅਲੌਕਿਕ ਦ੍ਰਿਸ਼ ਨੂੰ ਦੇਖਣ ਵਾਸਤੇ। ਗੁਰਦਿਆਲ ਸਿੰਘ ਭਾਟੀਆ ਜੀ ਸੰਯੋਜਕ ਮਹਾਤਮਾ ਜੋ ਨਕੋਦਰ ਬ੍ਰਾਂਚ ਦੇ ਆ, ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚ ਚੁੱਕੀ ਹੈ ਨਕੋਦਰ ਦੀ ਨਹਿਰ ਦੀ ਸਫਾਈ ਕਰਨ ਵਾਸਤੇ। ਔਰ ਤੁਸੀਂ ਬਣੇ ਰਹੋ RB India TV news ਦੇ ਨਾਲ, ਮੇਰੇ ਨਾਲ ਕੈਮਰਾਮੈਨ ਸੰਦੀਪ।
ਅੱਜ ਜਿਵੇਂ ਕਿ ਤੁਹਾਨੂੰ ਦੱਸਿਆ ਸੀ, sant nirankari mission ਵੱਲੋਂ ਜਿਹੜਾ ਕਿ project amrit ਦੀ ਸ਼ੁਰੂਆਤ ਕੀਤੀ ਜਾਣੀ ਆ, ਅੱਜ 23 ਤਰੀਕ ਆ, ਦਿਨ ਐਤਵਾਰ ਆ ਔਰ ਤੁਹਾਨੂੰ ਸਾਰਾ ਜਿਹੜਾ ਇੱਥੇ ਦਾ ਮਾਹੌਲ ਦਿਖਾਉਣ ਜਾ ਰਹੇ ਆ। Sant nirankari bhawan ਦੇ ਜਿਹੜੇ ਸੰਯੋਜਕ ਮਹਾਤਮਾ ਭਾਈ ਸਾਹਿਬ ਗੁਰਦਿਆਲ ਸਿੰਘ ਭਾਟੀਆ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਮੈਸੇਜ ਲੈ ਕੇ ਜਿਹੜੀ ਅੱਜ ਇਹ ਨਹਿਰ ਦੀ ਸਫਾਈ ਕੀਤੀ ਜਾ ਰਹੀ ਆ।
ਅੱਜ ਅਸੀਂ ਬਾਬਾ ਹਰਦੇਵ ਸਿੰਘ ਦੇ ਜਨਮ ਦਿਨ ਦੇ ਸੰਬੰਧ ਵਿੱਚ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਫਾਈ ਅਭਿਆਨ ਵਿੱਚ ਯੋਗਦਾਨ ਦੇ ਰਹੇ ਹਾਂ। ਸਤਿਗੁਰੂ ਚਾਹੁੰਦੇ ਹਨ ਕਿ project amrit ਤਹਿਤ ਅੱਜ ਸਵੱਛ ਜਲ ਸਵੱਛ ਮਨ ਇਹ ਪੈਗਾਮ ਸਾਰੇ ਸੰਸਾਰ ਵਿੱਚ ਦਿੱਤਾ ਜਾ ਰਿਹਾ ਹੈ। ਅੱਜ Sant nirankari mandal ਦੀਆਂ 1600 ਬ੍ਰਾਂਚਾਂ ਵਿੱਚ 1600 ਜਗ੍ਹਾ ਤੇ ਇਹ ਕੰਮ ਸਫਾਈ ਅਭਿਆਨ 'ਚ ਕੀਤਾ ਜਾ ਰਿਹਾ ਹੈ। ਉਸ ਤਹਿਤ ਅੱਜ ਨਕੋਦਰ ਦੇ Mehtapur ਦੀ ਸੰਗਤ ਵੀ ਇੱਥੇ ਨਹਿਰ ਦੀ ਸਫਾਈ ਵਿੱਚ ਯੋਗਦਾਨ ਦੇ ਰਹੇ ਹਨ। ਸਫਾਈ ਦਾ ਭਾਵ ਕਿ ਜੋ ਪਾਣੀ ਹੈ ਸਾਫ਼ ਸੁਥਰਾ ਰਵੇ, ਪਾਣੀ ਸਾਫ਼ ਸੁਥਰਾ ਰਹੇਗਾ ਤੇ ਜੀਵਨ ਵੀ ਸਾਫ਼ ਸੁਥਰਾ ਰਹੇਗਾ। ਸਤਿਗੁਰੂ ਚਾਹੁੰਦੇ ਹਨ ਕਿ ਸਵੱਛ ਜਲ ਔਰ ਸਵੱਛ ਮਨ ਤਹਿਤ ਇਹ ਚੀਜ਼ਾਂ ਸਾਫ਼ ਸੁਥਰੀਆਂ ਰਹਿਣ। ਮਨ ਵੀ, ਪਾਣੀ ਸਾਫ਼ ਹੋਵੇਗਾ ਤਾਂ ਮਨ ਵੀ ਸਾਫ਼ ਹੋਵੇਗਾ। ਇਸ ਤਹਿਤ ਅੱਜ ਇਹ ਸਾਰਾ ਇੱਥੇ ਡੀਏਵੀ ਕਾਲਜ, ਨੈਸ਼ਨਲ ਕਾਲਜ ਤੋਂ ਲੈ ਕੇ ਕਮਲ ਹਸਪੀਟਲ ਤੱਕ ਸਫਾਈ ਦੇ ਯੋਗਦਾਨ ਦੇ ਰਹੇ ਹਨ ਸੰਗਤ ਦੇ ਮੈਂਬਰ ਤੋਂ ਸੇਵਾ ਦਲ ਦੇ ਮੈਂਬਰ ਤੋਂ, ਤਾਂ ਜੋ ਅਸੀਂ ਇਹ ਸਤਿਗੁਰ ਦੇ ਹੁਕਮਾਂ ਦੀ ਪਾਲਣਾ ਕਰ ਸਕੀਏ। ਬਾਬਾ ਜੀ ਦਾ ਜੋ ਪੈਗਾਮ, ਉਹਨਾਂ ਦਾ ਪੈਗਾਮ ਸੀ ਕਿ ਮਾਨਵਤਾ ਦੀ ਭਲਾਈ ਲਈ ਕੰਮ ਕੀਤੇ ਜਾਣ। ਅਸੀਂ ਮਾਨਵਤਾ ਦੀ ਭਲਾਈ ਵਾਸਤੇ ਜਿੱਥੇ ਵਾਟਰ ਬਾਡੀਆਂ ਦੀ ਸਫਾਈ ਕੀਤੀ ਜਾਂਦੀ ਹੈ, ਉੱਥੇ ਬਲੱਡ ਡੋਨੇਸ਼ਨ ਕੈਂਪ ਵੀ ਲਾਏ ਜਾਂਦੇ ਹਨ। ਨਾਲ ਨਾਲ ਬ੍ਰਿਖ ਲਗਾਓ, ਇਹ ਵੀ ਕੰਮ ਕੀਤੇ ਜਾਂਦੇ, ਡਿਸਪੈਂਸਰੀਆਂ, ਹੋਰ ਸੇਵਾਵਾਂ, ਮਾਨਵਤਾ ਦੀ ਭਲਾਈ ਵਾਸਤੇ ਇਹ ਕੰਮ ਕੀਤੇ ਜਾਂਦੇ ਹਨ। nirankari mission ਦੇ ਪੈਰੋਕਾਰ ਲਗਾਤਾਰ ਇਹ ਕਾਰਜ ਕਰ ਰਹੇ ਹਨ। ਸਤਿਗੁਰੂ ਮਾਤਾ ਜੀ ਕਿਰਪਾ ਕਰਨ, ਇਹ ਪੈਗਾਮ ਸਾਰੇ ਸੰਸਾਰ ਵਿੱਚ ਫੈਲੇ, ਸਾਰਾ ਸੰਸਾਰ ਸੁੰਦਰ ਬਣ ਜਾਵੇ, ਐਸੀ ਅਰਦਾਸ, ਐਸੀ ਕਾਮਨਾ।
ਇਹ ਸੀ ਸਾਡੇ ਵਿੱਚ ਸੰਯੋਜਕ ਮਹਾਤਮਾ ਨਕੋਦਰ ਬ੍ਰਾਂਚ ਔਰ Mehtapur ਤੋਂ ਮੁਖੀ ਮਹਾਤਮਾ ਭਾਈ ਸਾਹਿਬ ਸਤਪਾਲ ਜੀ ਜੋਹਲ ਸਾਹਿਬ। ਜੋਹਲ ਸਾਹਿਬ, ਤੁਸੀਂ ਵੀ ਆਪਣੇ ਸੇਵਾ ਦਲ ਦੇ ਮੈਂਬਰ ਲੈ ਕੇ ਇੱਥੇ ਪਹੁੰਚੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਅਸੀਂ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਦੇ ਸੰਬੰਧ ਵਿੱਚ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਅਨੁਸਾਰ ਇਹ ਸਾਰੀ ਸੇਵਾ ਕੀ ਹੋ ਰਹੀ ਹੈ। ਜਿਸ ਤਰ੍ਹਾਂ ਦੱਸਿਆ ਗਿਆ ਹੈ ਕਿ ਅੰਮ੍ਰਿਤ ਸਵੱਛ ਹੋਣਾ ਚਾਹੀਦਾ ਹੈ ਔਰ ਨਾਲ ਹੀ ਮਨ ਸਵੱਛ ਹੋਣਾ ਚਾਹੀਦਾ ਹੈ। ਜਦੋਂ ਸਾਡਾ ਮਨ ਸਵੱਛ ਹੋਵੇਗਾ, ਜਿੱਦਾਂ ਕਹਿੰਦੇ ਨੇ ਮਨ ਵਿੱਚ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਜ ਰਾਸ। ਇਹ ਸਤਿਗੁਰ ਨੇ ਸਾਨੂੰ ਦੱਸਿਆ ਹੈ ਕਿ ਮਨ ਨੂੰ ਵੀ ਸਾਫ਼ ਕਰਨਾ ਹੈ, ਚਾਹੇ ਪ੍ਰਦੂਸ਼ਣ ਚਾਹੇ ਅੰਦਰਲਾ ਹੈ ਚਾਹੇ ਬਾਹਰਲਾ ਹੈ। ਇਹ ਸਤਿਗੁਰ ਨੇ ਕਿਹਾ ਕਿ ਸਾਰੇ ਹੀ ਸਾਫ਼ ਕਰਨੇ ਹਨ। ਪਹਿਲਾਂ ਇਹ nirankari mission ਜੋ ਵੀ ਹੈ, ਇਹ ਪਹਿਲਾਂ ਹੀ ਬਹੁਤ ਸੇਵਾਵਾਂ ਕਰਦੇ ਹਨ। ਜੋ ਵੀ ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਕਿ ਅਸੀਂ ਰੇਲਵੇ ਸਟੇਸ਼ਨ ਦੀਆਂ ਸਫਾਈਆਂ ਕਰਦੇ ਸਨ, ਹੁਣ ਮਾਤਾ ਜੀ ਦੇ ਸੰਦੇਸ਼ ਅਨੁਸਾਰ ਕਿ ਜਲ ਵੀ ਸਵੱਛ ਚਾਹੀਦਾ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਜਲ ਵੀ ਸਾਡਾ ਜੋ ਪਾਣੀ ਹੈ ਗੰਧਲਾ ਹੋ ਰਿਹਾ ਹੈ ਔਰ ਆਉਣ ਵਾਲੀ ਸਾਡੀ ਜਨਰੇਸ਼ਨ ਵਾਸਤੇ ਬਹੁਤ ਹੀ ਜੋ ਕਿ ਘਾਤਕ ਸਾਬਤ ਹੋ ਰਿਹਾ ਹੈ। ਇਹ ਜੋ ਵੀ ਸਤਿਗੁਰੂ ਕਰਮ ਕਰਵਾ ਰਹੇ ਹਨ, ਇਹ ਸਾਡੇ ਆਉਣ ਵਾਲੀ ਜਨਰੇਸ਼ਨ ਵਾਸਤੇ ਸਭ ਕੁਝ ਹੋ ਰਿਹਾ ਹੈ। ਕਿਰਪਾ ਕਰੋ, ਜੋ ਵੀ ਸਾਨੂੰ ਸਤਿਗੁਰੂ ਮਾਤਾ ਜੀ ਦਾ ਸੰਦੇਸ਼ ਆਉਂਦਾ ਹੈ, ਅਸੀਂ ਉਸ ਤੇ ਪੂਰਨ ਤਰੀਕੇ ਨਾਲ ਚੱਲਦੇ ਜਾਈਏ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਔਰ ਤੁਹਾਨੂੰ ਦਿਖਾਉਣ ਜਾ ਰਹੇ ਆ ਨਾਲ ਦੀ ਨਾਲ, ਮੈਂ ਕਹੂੰਗਾ ਕੈਮਰਾਮੈਨ ਨੂੰ ਕਿਵੇਂ ਦੇਖੋ ਸੇਵਾ ਦਲ ਦੇ ਮੈਂਬਰ ਜਿਹੜੇ ਆ ਇੱਕ ਇੱਕ ਚੀਜ਼ ਦੀ ਜਿਹੜੀ ਇੱਥੇ ਜਿੰਨੀ ਵੀ ਨਹਿਰ ਦੇ ਆਲੇ ਦੁਆਲੇ ਦੀ ਪੂਰੀ ਤਰ੍ਹਾਂ ਸਫਾਈ ਕਰਨ ਦੇ ਆ ਰਹੇ ਆ। ਔਰ ਹਾਲਾਤ ਤੁਸੀਂ ਪਹਿਲਾਂ ਵੀ ਦੇਖੇ ਸੀ ਤੇ ਦੇਖਿਓ ਉਸ ਤੋਂ ਬਾਅਦ ਚ ਵੀ, ਐਂਡ ਤੇ ਵੀ ਤੁਹਾਨੂੰ ਸਾਰੇ ਜਿਹੜੀ ਨਹਿਰ ਦਿਖਾਵਾਂਗੇ ਵੀ ਕਿਵੇਂ ਸਾਰੇ ਜਿਹੜੇ ਵਲੰਟੀਅਰ ਆ nirankari mission ਦੇ, ਉਹਨਾਂ ਵੱਲੋਂ ਜਿਹੜੀ ਸਫਾਈ ਅਭਿਆਨ ਚਲਾਇਆ ਗਿਆ। ਇੱਥੇ ਭੈਣ ਭਰਾ ਸਾਰੇ ਮਿਲ ਜੁਲ ਕੇ ਇਹ ਜਿਹੜੀ ਸੇਵਾ ਨੂੰ ਨਿਭਾ ਰਹੇ ਆ।
ਆਪਣੇ ਹੱਥਾਂ ਨਾਲ ਜਿਹੜੀ ਕਿ ਸਫਾਈ ਕੀਤੀ ਜਾ ਰਹੀ ਆ, ਬਿਨਾਂ ਠੰਡ ਦੀ ਪਰਵਾਹ ਕੀਤੇ ਬਿਨਾਂ ਪਾਣੀ ਦੇ ਵਿੱਚ ਖੜੇ ਆ ਨਕੋਦਰ ਦੇ ਸੇਵਾ ਦਲ ਦੇ ਸੰਗਤ ਦੇ ਮੈਂਬਰ ਜੋ ਕਿ ਸੇਵਾ ਨੂੰ ਨਿਭਾ ਰਹੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਜਿੱਥੇ nirankari mission ਦੇ ਵਲੰਟੀਅਰ, ਸੇਵਾ ਦਲ ਦੇ ਭਰਾ, ਉੱਥੇ ਭੈਣਾਂ ਵੀ ਦੇਖ ਸਕਦੇ ਆ ਤੁਸੀਂ ਸੇਵਾ ਵਿੱਚ ਲੱਗੀਆਂ ਹੋਈਆਂ ਆ ਔਰ ਆਪਣੇ ਹੱਥਾਂ ਨਾਲ ਜਿਹੜੀ ਆ ਪੂਰੀ ਤਰ੍ਹਾਂ ਸਫਾਈ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ। ਔਰ ਇੱਥੇ ਗੱਲਬਾਤ ਕਰਾਂਗੇ, ਕੀ ਜਿਹੜਾ ਤੁਸੀਂ ਮੈਸੇਜ ਦੇਣਾ ਚਾਹੁੰਦੇ ਆ ਭੈਣ ਜੀ?
ਕਿ ਜਿਵੇਂ ਅਸੀਂ ਇੱਥੇ ਸਫਾਈ ਕਰ ਰਹੇ ਹਾਂ, ਸਤਿਗੁਰੂ ਦਾ ਆਦੇਸ਼ ਹੈ ਕਿ ਸਭ ਤੋਂ ਵੱਡਾ ਗਿਫਟ ਇਹੀ ਹੈ ਕਿ ਆਪਣੇ ਸਮਾਜ ਨੂੰ ਸਾਫ਼ ਰੱਖੋ, ਆਪਣੇ ਆਸ-ਪਾਸ ਦੇ ਵਾਤਾਵਰਨ ਨੂੰ ਸਾਫ਼ ਰੱਖੋ ਤੇ ਨਾਲ ਹੀ ਆਪਣੇ ਮਨਾਂ ਦੀ ਸਫਾਈ ਰੱਖੀਏ। ਮਨ ਦੇ ਵਿੱਚ ਨਫ਼ਰਤ, ਵੈਰ, ਈਰਖਾ ਦੀ ਗੰਦਗੀ ਨਾ ਭਰੀ ਹੋਵੇ। ਇਸ ਨੂੰ ਸਾਫ਼ ਰੱਖਣਾ ਹੈ ਤੇ ਇਸ ਨੂੰ ਸਾਫ਼ ਅਸੀਂ ਸਾਧ ਸੰਗਤ ਗੁਰੂ ਦਰ ਤੇ ਆ ਕੇ ਹੀ ਕਰ ਸਕਦੇ ਹਾਂ, ਕਿਉਂਕਿ ਸਾਧ ਸੰਗਤ ਸੰਤਾਂ ਦੇ ਐਸੇ ਬਚਨ ਹੁੰਦੇ ਹਨ ਜਿਨ੍ਹਾਂ ਨੂੰ ਸੁਣ ਕੇ ਮਨ ਦੇ ਵਿੱਚ ਨਫ਼ਰਤ, ਵੈਰ, ਈਰਖਾ ਦੇ ਭਾਵ ਸਾਧ ਸੰਗਤ ਖਤਮ ਹੁੰਦੇ ਹਨ ਤੇ ਸਾਡੇ ਮਨ ਦੀ ਵੀ ਸਫਾਈ ਹੋ ਜਾਂਦੀ ਹੈ। ਇਹੀ ਆਦੇਸ਼ ਹੈ ਕਿ ਸੰਸਾਰ ਦੇ ਵਿੱਚ ਸਾਧ ਸੰਗਤ ਨਫ਼ਰਤ, ਵੈਰ, ਈਰਖਾ ਦੀ ਸਾਧ ਸੰਗਤ ਜੋ ਅੱਗ ਲੱਗੀ ਹੋਈ ਹੈ, ਇਹ ਸਾਧ ਸੰਗਤ ਸੰਤਾਂ ਦੇ ਬਚਨਾਂ ਨਾਲ ਹੀ ਇਸ ਨੂੰ ਦੂਰ ਕੀਤਾ ਜਾ ਸਕਦਾ ਹੈ। ਜਿਵੇਂ ਕਹਿੰਦੇ ਹਨ ਕਿ ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਸਾਧ ਸੰਗਤ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਸਿਰ ਤੇ ਸਾਧ ਸੰਗਤ ਧਰਤੀ ਟਿਕੀ ਹੋਈ ਹੈ। ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਅਸੀਂ ਆਪਣੇ ਹੱਥਾਂ ਨਾਲ ਇਹ ਕਰਮ ਕਰ ਪਾਈਏ ਤੇ ਜੋ ਗੁਰੂ ਦਾ ਆਦੇਸ਼ ਹੈ ਇਸ ਦੇ ਉੱਪਰ ਅਸੀਂ ਚੱਲ ਪਾਈਏ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਧੰਨ ਨਿਰੰਕਾਰ।
ਬਹੁਤ ਬਹੁਤ ਸ਼ੁਕਰੀਆ ਜੀ, thank you. Sant Nirankari bhawan ਵੱਲੋਂ ਜਿਹੜਾ Project Amrit Nakodar ਵਿਖੇ ਚਲਾਇਆ ਗਿਆ ਹੈ, ਨਹਿਰ ਦੀ ਜਿਹੜੀ ਸਫਾਈ ਚੱਲ ਰਹੀ ਆ ਔਰ ਇੱਥੇ ਸਪੈਸ਼ਲੀ ਇੰਦੌਰ ਤੋਂ ਭਾਜੀ ਆਏ ਆ, ਪਵਿੱਤਰ ਸਿੰਘ ਜੀ। ਭਾਜੀ, ਤੁਸੀਂ ਸਪੈਸ਼ਲੀ ਇੰਦੌਰ ਤੋਂ ਇਸ ਸੇਵਾ ਨੂੰ ਨਿਭਾਉਣ ਵਾਸਤੇ ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਿਆਰ ਸੇ ਬੋਲੀਏ ਧੰਨ ਨਿਰੰਕਾਰ ਜੀ। ਸਾਧ ਸੰਗਤ ਜੀ, ਅੱਜ ਦਾ ਜੋ project amrit ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਹੈ ਇੱਕ ਸਫਾਈ ਅਭਿਆਨ ਦੇ ਤੌਰ ਦੇ ਉੱਤੇ ਮਨਾਇਆ ਜਾ ਰਿਹਾ ਹੈ, ਜਿਸ ਨੂੰ ਅੱਜ ਅਨੇਕਾਂ ਹੀ ਸਥਾਨਾਂ ਦੇ ਉੱਤੇ ਕਰੀਬ ਕਰੀਬ 1600 ਸਥਾਨ ਜਿਹੜੇ ਹੈ ਸਾਡੇ ਇੰਡੀਆ ਦੇ, ਔਰ ਉਹਨਾਂ ਦੇ ਉੱਤੇ ਸਵੱਛ ਜਲ ਔਰ ਸਵੱਛ ਮਨ ਦਾ ਜੋ ਅਭਿਆਨ ਹੈ project amrit ਚਲਾਇਆ ਜਾ ਰਿਹਾ ਹੈ। ਸੋ ਨਕੋਦਰ ਬ੍ਰਾਂਚ ਵੀ ਜੋ ਹਰ ਸਾਲ ਸਤਿਗੁਰੂ ਦੇ ਦਿਸ਼ਾ ਨਿਰਦੇਸ਼ ਦੇ ਅਕੋਰਡਿੰਗ ਜਿੱਥੇ ਜਿੱਥੇ ਵੀ ਹੁਕਮ ਹੁੰਦਾ, ਚਾਹੇ ਉਹ ਪਬਲਿਕ ਪਲੇਸਿਸ ਹੋਣ, ਬੱਸ ਸਟੈਂਡ ਹੋਣ, ਰੇਲਵੇ ਸਟੇਸ਼ਨ ਹੋਣ, ਹਸਪੀਟਲ ਹੋਣ, ਕੋਈ ਵੀ ਪਬਲਿਕ ਪਲੇਸ ਹੋਵੇ, ਜਦੋਂ ਜਦੋਂ ਵੀ ਸਤਿਗੁਰੂ ਦਾ ਆਦੇਸ਼ ਜਿੱਦਾਂ ਜਿੱਦਾਂ ਵੀ ਸੰਗਤਾਂ ਨੂੰ ਹੋਇਆ, ਉਸੇ ਤਰ੍ਹਾਂ ਸੰਗਤਾਂ ਸਤਿਗੁਰੂ ਦੇ ਹੁਕਮ ਦੀਆਂ ਬੱਝੀਆਂ ਹੋਈਆਂ ਉਸ ਸਥਾਨਾਂ ਤੇ ਜਾ ਕੇ ਸੇਵਾਵਾਂ ਕਰਦੀਆਂ ਨੇ ਜੀ।
ਮੈਂ ਇੱਥੇ ਇੱਕ ਚੀਜ਼ ਪੁੱਛਣਾ ਚਾਹੁੰਦਾ ਆ, ਇਹ ਜਿਹੜੇ ਵੀ ਵਲੰਟੀਅਰ ਹੈਗੇ ਆ, ਜਿਹੜੀਆਂ ਵਰਦੀਆਂ ਤੁਸੀਂ ਪਾਈਆਂ, ਇਹ ਪੇਡ ਆ?
ਨਹੀਂ ਜੀ, ਇਹ ਸਤਿਗੁਰੂ ਦੇ ਗੁਰਸਿੱਖ ਨੇ, ਸੇਵਾ ਦਲ ਦੇ ਮੈਂਬਰ ਨੇ ਜੀ। ਜਦੋਂ ਜਦੋਂ ਵੀ ਕਿਤੇ ਵੀ ਕੋਈ ਆਫਤ ਵੀ ਆਈ ਹੈ, ਉਦੋਂ ਉੱਥੇ ਉੱਥੇ ਜਾ ਕੇ ਸੰਗਤਾਂ ਨੇ, ਸਾਡੇ ਸੇਵਾ ਦਲ ਦੇ ਮੈਂਬਰਾਂ ਨੇ, ਭੈਣਾਂ ਭਰਾਵਾਂ ਨੇ ਬਹੁਤ ਸਾਰਾ ਉਤਸ਼ਾਹ ਦਿਖਾਇਆ ਉੱਥੇ। ਮਾਨਵਤਾ ਦੀ ਸੇਵਾ ਦੇ ਲਈ ਇਹ ਵਰਦੀ ਹੈ ਜੀ। ਜਿੱਥੇ ਜਿੱਥੇ ਵੀ ਮਾਨਵਤਾ ਨੂੰ ਜ਼ਰੂਰਤ ਪਈ ਹੈ ਤੇ ਉਹ Sant nirankari mission ਦੇ ਜਿਤਨੇ ਵੀ ਪੈਰੋਕਾਰ, ਜਿਤਨੇ ਵੀ ਮੰਡਲ ਦੇ ਅਧਿਕਾਰੀ ਨੇ, ਜਿਤਨੇ ਵੀ ਸੇਵਾ ਦਲ ਦੇ ਮੈਂਬਰ ਨੇ, ਉਸ ਸਥਾਨਾਂ ਤੇ ਪਹੁੰਚ ਕੇ ਉਹਨਾਂ ਦੀਆਂ ਪ੍ਰਾਣੀਆਂ ਦੀਆਂ ਸੇਵਾਵਾਂ ਕਰਦੇ ਨੇ ਜੀ।
ਇਹ ਬਹੁਤ ਬਹੁਤ ਸ਼ੁਕਰੀਆ ਪਵਿੱਤਰ ਭਾਈ, ਤੁਸੀਂ ਸਪੈਸ਼ਲੀ ਇੰਦੌਰ ਤੋਂ ਇਹ ਸੇਵਾ ਨੂੰ ਨਿਭਾਉਣ ਆਏ ਆ। ਹਜੂਰ ਦਾ ਜਿਹੜਾ ਬਰਥਡੇ ਜਿਹੜਾ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ ਇੱਕ ਹਿਸਾਬ ਦਾ, ਹਨਾ, ਤੇ ਇਹਨਾਂ ਨੇ ਆਪਣਾ ਆਪਣਾ ਜਿਹੜੇ ਭਾਵ ਦੱਸੇ ਆ ਵੀ nirankari mission ਦਾ ਕੀ ਮੈਸੇਜ ਹੈਗਾ ਆ। ਤੇ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹ ਮੈਸੇਜ ਹਰ ਇੱਕ ਤੱਕ ਪਹੁੰਚ ਸਕੇ। ਤੁਸੀਂ ਦੇਖਦੇ ਰਹੋ RB india TV news, ਮੇਰੇ ਨਾਲ ਕੈਮਰਾਮੈਨ ਸੰਦੀਪ ਦੇ ਨਾਲ। ਧੰਨਵਾਦ। ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਆ, ਜਿਹੜਾ ਡੰਪ ਨਹੀਂ ਇੱਥੇ ਕੋਈ ਲਗਾਇਆ ਜਾ ਰਿਹਾ, ਟਰਾਲੀ ਮੰਗਾਈ ਹੋਈ ਹੈ ਨਗਰ ਕੌਂਸਲ ਦੀ। ਜਿੰਨਾ ਵੀ ਕੂੜਾ ਇੱਥੇ ਸਾਰਾ ਸਫਾਈ ਹੋ ਰਹੀ ਆ, ਉਸ ਨੂੰ ਸਾਰਾ ਇੱਕ ਟਰਾਲੀ ਦੇ ਵਿੱਚ ਲਿਜਾ ਕੇ ਜਿੱਥੇ ਨਗਰ ਕੌਂਸਲ ਨੇ ਡੰਪ ਬਣਾਇਆ ਹੋਇਆ, ਇਹ ਸਾਰਾ ਕੂੜਾ ਉੱਥੇ ਜਾਏਗਾ। ਔਰ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਸਫਾਈ ਪੂਰੀ ਤਰ੍ਹਾਂ ਹੋ ਰਹੀ ਆ ਔਰ ਟਰਾਲੀ ਨਗਰ ਕੌਂਸਲ ਦੀ ਇੱਥੇ ਪਹੁੰਚੀ ਹੋਈ ਆ। ਸੇਵਾਦਾਰ ਦੇ ਜਿਹੜੇ ਜਿੰਨੇ ਵੀ ਮੈਂਬਰ ਆ nirankari mission ਦੇ, ਜਿੰਨੇ ਵੀ ਵਲੰਟੀਅਰ ਆ, ਔਰ ਇਹ ਸੇਵਾ ਨੂੰ ਨਿਭਾ ਰਹੇ ਆ। ਨਾਲ ਦੀ ਨਾਲ ਜਿਹੜਾ ਕੂੜਾ ਜਿਹੜਾ ਇੱਥੋਂ ਚੱਕ ਕੇ ਟਰਾਲੀ ਦੇ ਵਿੱਚ ਭੇਜਿਆ ਜਾ ਰਿਹਾ, ਜਿੱਥੇ ਨਗਰ ਕੌਂਸਲ ਦਾ ਡੰਪ ਬਣਾਇਆ ਗਿਆ ਆ, ਉੱਥੇ ਸਾਰਾ ਜਿਹੜਾ ਕੂੜਾ ਇੱਥੇ ਜਾ ਰਿਹਾ ਆ। ਔਰ ਇਹ ਇੱਕ ਮੈਸੇਜ ਵੀ ਵਧੀਆ ਮੈਸੇਜ ਆ, ਤਾਂ ਕਿ ਅਕਸਰ ਅਸੀਂ ਦੇਖਦੇ ਆ ਕੋਈ ਸੋਸ਼ਲ ਐਕਟੀਵਿਟੀ ਕੋਈ ਇਦਾਂ ਕਰਦਾ ਆ ਔਰ ਉਸ ਨੂੰ ਇੱਕ ਅਧੂਰਾ ਛੱਡ ਕੇ ਚਲੇ ਜਾਂਦੇ ਆ। ਉਸ ਨੂੰ ਕੋਈ ਮੰਨ ਲਓ ਕਿਸੇ ਨੇ ਕੋਈ ਲੰਗਰ ਵੀ ਲਗਾਇਆ ਹੁੰਦਾ ਆ ਔਰ ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਉੱਤੇ ਖਲਾਰਾ ਕਿੰਨਾ ਪਿਆ ਹੁੰਦਾ। ਪਰ nirankari mission ਦਾ ਇਹ ਇੱਕ ਮੈਸੇਜ ਬਹੁਤ ਵਧੀਆ ਆ, ਸਫਾਈ ਵੀ ਤਾਂ ਕਰ ਰਹੇ ਆ ਔਰ ਕੋਈ ਡੰਪ ਨਹੀਂ ਇੱਥੇ ਬਣਾਇਆ ਗਿਆ, ਨਾਲ ਦੀ ਨਾਲ ਹੀ ਜਿਹੜਾ ਉਹਨੂੰ ਨਗਰ ਕੌਂਸਲ ਦੀ ਟਰਾਲੀ ਦੇ ਵਿੱਚ ਭੇਜ ਕੇ ਉਸ ਦੀ ਸਫਾਈ ਕੀਤੀ ਜਾ ਰਹੀ ਆ। ਚੰਗਾ ਮੈਸੇਜ ਆ, ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। nirankari mission ਦੇ ਵਲੰਟੀਅਰ ਜਿੱਥੇ ਕਿ ਲੋਕਲ ਸੰਗਤ ਔਰ ਸੇਵਾ ਦਲ ਦੇ ਮੈਂਬਰ, ਉੱਥੇ ਨਿਊਜ਼ੀਲੈਂਡ ਤੋਂ ਵੀ ਇੱਥੇ ਭੈਣ ਜੀ ਸਪੈਸ਼ਲੀ ਆਏ ਆ ਔਰ ਬਾਬਾ ਹਰਦੇਵ ਸਿੰਘ ਜੀ ਦੇ ਮਹਾਰਾਜ ਦਾ ਅੱਜ ਬਰਥਡੇ ਜਿਹੜਾ ਇੱਕ ਵੱਖਰੇ ਢੰਗ ਨਾਲ ਜਿਹੜਾ ਸੈਲੀਬ੍ਰੇਟ ਕੀਤਾ ਜਾਂਦਾ ਆ, ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਧੰਨਵਾਦ ਜੀ। ਸਾਧ ਸੰਗਤ, ਸਤਿਗੁਰ ਦੀ ਅਪਾਰ ਕਿਰਪਾ ਨਾਲ ਹੀ ਬਲ ਮਿਲਦਾ ਹੈ ਜੋ ਸਾਧ ਸੰਗਤ ਸੇਵਾ ਤਨ ਮਨ ਔਰ ਧਨ ਨਾਲ ਕਰਦੀ ਹੈ। ਸਤਿਗੁਰੂ ਦਾ ਜੋ ਉਪਰਾਲਾ ਹੈ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਤੇ ਇਸ ਅੱਜ ਦੇ ਮੌਕੇ ਦੇ ਪੈਗੰਬਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਰਹਿਨੁਮਾਈ ਦੇ ਵਿੱਚ ਹੋ ਰਿਹਾ ਹੈ। ਜਿਸ ਤਰ੍ਹਾਂ ਕਿ ਅਸੀਂ ਆਪਣੀ ਜੋ ਸਤਿਗੁਰ ਦੀ ਬਣਾਈ ਰਚਨਾ ਹੈ ਉਸ ਨੂੰ ਸਾਫ਼ ਰੱਖਣਾ ਹੈ, ਨਾਲ ਦੀ ਨਾਲ ਆਪਣਾ ਮਨ ਵੀ ਸਵੱਛ ਰੱਖਣਾ ਹੈ, ਕਿਉਂਕਿ ਸਵੱਛ ਜਲ ਔਰ ਸਵੱਛ ਮਨ ਇਹ ਅੱਜ ਦਾ ਸਤਿਗੁਰ ਦਾ ਨਾਰਾ ਹੈ। ਕਿਉਂਕਿ ਅਗਰ ਪਾਣੀ ਸਾਫ਼ ਹੁੰਦਾ ਹੈ ਤਾਂ ਉਹ ਆਪਣੇ ਜੀਵਨ ਨੂੰ ਵੀ ਇੱਕ ਜ਼ਿੰਦਗੀ ਬਖਸ਼ਦਾ ਹੈ। ਅਗਰ ਪਾਣੀ ਪੋਇਜ਼ਨਿੰਗ ਹੋ ਜਾਂਦੀ ਹੈ ਤਾਂ ਉਹ ਜੀਵਨ ਵਾਸਤੇ ਖਤਰਨਾਕ ਹੁੰਦਾ ਹੈ। ਇਸੇ ਤਰ੍ਹਾਂ ਸਾਡਾ ਮਨ ਹੈ, ਅਗਰ ਸਾਡਾ ਮਨ ਸਾਫ਼ ਹੈ ਤਾਂ ਅਸੀਂ ਦੁਨੀਆ ਦੇ ਵਿੱਚ ਇੱਕ ਅੱਛੇ ਇਨਸਾਨ ਔਰ ਇੱਕ ਅੱਛੇ ਨਾਗਰਿਕ ਵੀ ਬਣ ਸਕਦੇ ਹਾਂ। ਅਗਰ ਸਾਡਾ ਮਨ ਗੰਦਾ ਹੈ ਤਾਂ ਸਾਡੇ ਨਾਲ ਵਾਲਾ ਪੜੋਸੀ ਵੀ ਸਾਡੇ ਨਾਲ ਗੱਲਬਾਤ ਕਰਨ ਤੋਂ ਹਿਚਕਚਾਉਂਦਾ ਹੈ। ਇਸੇ ਤਰ੍ਹਾਂ ਹੀ ਸਤਿਗੁਰ ਦਾ ਪੈਗਾਮ ਪੂਰੀ ਹੀ ਦੁਨੀਆ ਵਾਸਤੇ ਹੈ ਕਿ ਸਤਿਗੁਰੂ ਦੀ ਰਹਿਨੁਮਾਈ ਦੇ ਵਿੱਚ ਆ ਕੇ ਇਸ ਬ੍ਰਹਮ ਗਿਆਨ ਨੂੰ ਪਾ ਕੇ ਅਸੀਂ ਆਪਣਾ ਮਨ ਵੀ ਸਾਫ਼ ਰੱਖ ਸਕਦੇ ਹਾਂ। ਪਿਆਰ ਸੇ ਕਹਿਣਾ ਜੀ, ਧੰਨ।
ਬਹੁਤ ਬਹੁਤ ਸ਼ੁਕਰੀਆ ਜੀ, thank you, thank you.
ਜਿੱਥੇ nirankari mission ਦੇ ਭੈਣਾਂ ਭਰਾ ਲੱਗੇ, ਉੱਥੇ ਛੋਟੇ ਛੋਟੇ ਬੱਚੇ ਬਾਲ ਸੇਵਾ ਦਲ ਦੇ ਜਿਹੜੇ ਮੈਂਬਰ ਆ ਔਰ ਇਹ ਗੱਲਬਾਤ ਕਰਦੇ ਆ। ਬੱਚਿਓ, ਠੀਕ ਹੋ? ਕੀ ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਤੁਸੀਂ?
ਅਸੀਂ ਧੰਨਕਾਰ ਜੀ, ਰੂਹਾਨੀਅਤ ਅਤੇ ਇਨਸਾਨੀਅਤ ਦਾ ਬਹੁਤ ਵੱਡਾ ਸੰਦੇਸ਼ ਸਾਨੂੰ ਸਤਿਗੁਰੂ ਦੇ ਰਹੇ ਹਨ ਕਿ ਵਾਟਰ ਬੋਡੀਜ਼ ਨੂੰ ਸਾਫ਼ ਕੀਤਾ ਜਾਵੇਗਾ। Project amrit ਦੇ ਤਹਿਤ ਇਹ ਅਭਿਆਨ ਚੱਲ ਰਿਹਾ ਹੈ। ਇਹ ਸਿਰਫ ਇੰਡੀਆ ਵਿੱਚ ਹੀ ਨਹੀਂ, ਬਲਕਿ ਦੂਰ ਦੇਸ਼ਾਂ ਵਿੱਚ ਵੀ ਚੱਲ ਰਿਹਾ ਹੈ। ਸਵੱਛ ਜਲ ਸਵੱਛ ਮਨ ਤਾਂ ਕੋਈ ਵੀ ਸਾਫ਼ ਕਰ ਸਕਦਾ ਹੈ, ਪਰ ਮਨਾਂ ਦੀ ਸਫਾਈ ਕੇਵਲ ਪੂਰਨ ਸਤਿਗੁਰੂ ਤੇ ਉਹਨਾਂ ਦੇ ਬ੍ਰਹਮ ਗਿਆਨ ਸੰਤ ਹੀ ਕਰ ਸਕਦੇ ਹਨ। ਧੰਨਕਾਰ ਜੀ।
ਮੈਂ ਦੇਖ ਰਿਹਾ ਬੱਚੇ ਨਾ ਆਪਣੇ ਆਪਣੇ ਭਾਵ ਜਿਹੜੇ ਸਾਂਝੇ ਕਰਨਾ ਚਾਹੁੰਦੇ ਆ। ਤੁਸੀਂ ਤੁਹਾਡਾ ਨਾਮ ਪਹਿਲਾਂ ਦੱਸਿਓ।
ਸਾਦਿਕਾ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਸੀਂ ਵੀ?
ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਨਕੋਦਰ ਵਿੱਚ ਸਫਾਈ ਅਭਿਆਨ ਕਰ ਰਹੇ ਹਾਂ। ਅਸੀਂ ਇੱਥੇ ਨਹਿਰ 'ਚ ਸਫਾਈ ਕਰ ਰਹੇ ਹਾਂ। ਇਹ ਅਭਿਆਨ ਪੂਰੇ ਭਾਰਤ ਵਿੱਚ 1533 ਲੋਕੇਸ਼ਨਸ, 27 states and 900 cities ਵਿੱਚ ਹੋ ਰਿਹਾ ਹੈ। ਅਸੀਂ ਬਾਬਾ ਜੀ ਤੋਂ ਸਿੱਖਿਆ ਹੈ ਕਿ ਪ੍ਰਦੂਸ਼ਣ ਅੰਦਰ ਹੋ ਜਾਂ ਬਾਹਰ ਹੋ, ਦੋਵੇਂ ਹੀ ਹਾਨੀਕਾਰਕ ਹੈ। ਸਾਨੂੰ ਸਫਾਈ ਰੱਖਣੀ ਚਾਹੀਦੀ ਹੈ। ਜਿੰਨਾ ਪਾਣੀ ਦਾ ਯੂਜ਼ ਹੋਵੇ, ਓਨੀ ਹੀ ਵਰਤੋਂ ਕਰਨੀ ਚਾਹੀਦੀ ਹੈ। ਧੰਨਵਾਦ।
ਤੁਸੀਂ ਵੀ ਬੱਚੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਕਿ ਇਹ ਜਿਹੜਾ ਅਸੀਂ ਅੱਜ ਪਾਣੀ ਨਹੀਂ ਬਚਾਵਾਂਗੇ ਤਾਂ ਫਿਰ ਕੱਲ੍ਹ ਆਪਾਂ ਪਿਆਸੇ ਹੋ ਜਾਵਾਂਗੇ ਤੇ ਇਹ ਆਪਣਾ ਜੀਵਨ ਆਪਾਂ ਪਾਣੀ ਦੇ ਬਿਨਾਂ ਇਮੈਜਿਨ ਵੀ ਨਹੀਂ ਕਰ ਸਕਦੇ। ਇਹ ਜਿਹੜਾ ਕੁਦਰਤ ਹੈ, ਪਰਮਾਤਮਾ ਵਿੱਚ ਹੀ ਪੈਂਦੀ ਹੈ ਤੇ ਇਸ ਤੋਂ ਹੀ ਸਮਾਉਂਦੀ ਹੈ ਤੇ ਜੇ ਅਸੀਂ ਜੀਵਨ ਆਪਣਾ ਕੱਲ੍ਹ ਸਵਾਰਨਾ ਹੈ ਤਾਂ ਇੱਕ ਇੱਕ ਬੂੰਦ ਨੂੰ ਅਸੀਂ ਬਚਾਉਣਾ ਪਵੇਗਾ ਸਾਨੂੰ।
Thank you. ਸੇਵਾ ਦਲ ਦੇ ਬੱਚੇ, ਹੋਰ ਵੀ ਉਸ ਤੋਂ ਵੀ ਛੋਟੇ ਛੋਟੇ ਬੱਚੇ ਮੈਂ ਦੇਖ ਰਿਹਾ ਸੇਵਾ ਕਰ ਰਹੇ ਸੀਗੇ ਔਰ ਇਹ ਵੀ ਆਪਣੇ ਕੁਝ ਭਾਵ ਰੱਖਣਾ ਚਾਹੁੰਦੇ ਆ। ਕੀ ਕਹਿਣਾ ਚਾਹੁੰਦੇ ਬੱਚੇ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਚੀਜ਼ ਦਾ ਗੁਣ ਹੁੰਦਾ ਹੈ। ਜਿੱਦਾਂ ਹੁਣ ਪਾਣੀ ਦਾ ਵੀ ਇੱਕ ਗੁਣ ਹੈ, ਉਹ ਸਭ ਦੀ ਪਿਆਸ ਬੁਝਾਉਂਦਾ ਹੈ। ਜੇ ਅਸੀਂ ਪਾਣੀ ਦੇ ਵਿੱਚ ਕਚਰਾ ਜਾਂ ਅੰਧ ਵਿਸ਼ਵਾਸ ਦੀਆਂ ਚੀਜ਼ਾਂ ਸੁੱਟ ਦਿੰਦੇ ਹਾਂ ਤਾਂ ਉਹ ਪੀਣ ਯੋਗ ਨਹੀਂ ਰਹਿੰਦਾ, ਜ਼ਹਿਰੀਲਾ ਹੋ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਪਲੀਜ਼ ਕਚਰਾ ਨਾ ਸੁੱਟੋ। ਜੇ ਅਸੀਂ ਬੱਚੇ ਇਹ ਗੱਲ ਸਮਝ ਸਕਦੇ ਹਾਂ ਤਾਂ ਵੱਡੇ ਵੀ ਇਹ ਗੱਲ ਸਮਝ ਹੀ ਸਕਦੇ ਹਨ।
ਬੱਚੇ, ਕਿਹੜੀ ਕਲਾਸ ਪੜ੍ਹਦੇ ਤੁਸੀਂ?
ਮੈਂ 4th class ਦੇ ਵਿੱਚ ਪੜ੍ਹਦੀ ਹਾਂ।
Very good. ਕੀ ਨਾਮ ਹੈ ਤੁਹਾਡਾ?
ਸੇਜਲ।
ਸੇਜਲ। ਔਰ ਕਿਹੜੇ school?
Saint Soldier Divine Public School.
ਤੁਹਾਡੇ ਸਕੂਲ ਦੇ ਵਿੱਚ ਵੀ ਇਹ ਸਿੱਖਿਆ ਦਿੱਤੀ ਜਾਂਦੀ ਹੈ?
ਹਾਂਜੀ, ਹਾਂਜੀ।
ਜੀ। ਔਰ ਇੱਥੇ ਸਾਡੇ ਵਿੱਚ ਹੋਰ ਇੱਕ ਨਾਲ ਉਹਨਾਂ ਦੇ ਸਾਥੀ ਹੈ। ਇਹ ਕੀ ਨਾਮ ਹੈ ਬੱਚੇ ਤੁਹਾਡਾ?
ਪ੍ਰੇਰਿਤਾ।
ਪ੍ਰੇਰਿਤਾ, ਕਿਹੜੇ ਸਕੂਲ ਪੜ੍ਹਦੇ ਹੋ?
ਕੈਂਬਰਿਜ।
ਕੈਂਬਰਿਜ ਸਕੂਲ ਪੜ੍ਹਦੇ ਹੋ। ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਸਾਧ ਸੰਗਤ, ਜਿਸ ਤਰ੍ਹਾਂ ਸਾਨੂੰ ਜਲ ਨੂੰ ਵੀ ਸਵੱਛ ਰੱਖਣਾ ਹੈ, ਉਸ ਤਰ੍ਹਾਂ ਸਾਨੂੰ ਮਨ ਨੂੰ ਵੀ ਸਵੱਛ ਰੱਖਣਾ ਹੈ। ਸਾਨੂੰ ਬਾਲ ਸੰਗਤ ਵਿੱਚ ਇਹੀ ਸਮਝਾਇਆ ਜਾਂਦਾ ਹੈ ਕਿ ਸਾਨੂੰ ਆਪਣੇ ਮਨ ਵਿੱਚ ਗੁੱਡ ਥੋਟਸ ਭਰਨੀਆਂ ਚਾਹੀਦੀਆਂ ਹੈ।
ਜਿਵੇਂ ਇੱਥੇ ਛੋਟੇ ਛੋਟੇ ਬੱਚਿਆਂ ਨੇ ਆਪਣਾ ਗੁਰੂ ਦਾ ਮੈਸੇਜ ਦਿੱਤਾ, ਇਹ ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਇਹ ਛੋਟੇ ਛੋਟੇ ਬੱਚੇ ਕਿੱਦਾਂ ਕਿਵੇਂ ਟ੍ਰੇਨ ਹੋ ਰਹੇ ਆ ਇਹ?
ਇਹ ਸਾਡੇ nirankari mission ਵਿੱਚ ਬਾਲ ਸੰਗਤ ਚੱਲ ਰਹੀ ਹੈ, ਜਿਸ ਵਿੱਚ ਬੱਚਿਆਂ ਨੂੰ ਅੱਛੀ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਅੱਜ ਅਸੀਂ ਸਮਾਜ 'ਚ ਦੇਖ ਰਹੇ ਹਾਂ ਕਿ ਕਿੰਨੀਆਂ ਬੁਰੀਆਂ ਕੁਰੀਤੀਆਂ ਫੈਲੀਆਂ ਹੋਈਆਂ ਨੇ। ਅੱਜ ਸਮਾਂ ਹੈ, ਅੱਜ ਲੋੜ ਹੈ ਸਾਨੂੰ ਆਪਣੇ ਬੱਚਿਆਂ ਨੂੰ ਸਹੀ ਰਾਹ ਦਿਖਾਉਣ ਦੀ। ਤਾਂ ਅੱਜ ਸਾਡੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਸਮੇਂ ਦੇ ਪੈਗੰਬਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਆਦੇਸ਼ ਅਨੁਸਾਰ project amrit ਸਾਡਾ ਚੱਲ ਰਿਹਾ ਹੈ। ਅੱਜ ਇਹ ਸਾਰੀ ਦੁਨੀਆ ਵਿੱਚ ਹੀ ਇਹ ਵਰਲਡ ਦੇ ਲੈਵਲ ਤੇ ਸਾਡਾ project amrit ਦਾ ਜੋ ਹੈ ਅਭਿਆਨ ਚੱਲ ਰਿਹਾ ਹੈ, ਨਾਲ ਹੀ ਸਫਾਈ ਅਭਿਆਨ ਚੱਲ ਰਿਹਾ ਹੈ। ਤਾਂ ਜਿੱਥੇ ਸਾਨੂੰ ਜਲ ਦੀ ਅਸੀਂ ਸਫਾਈ ਕਰ ਰਹੇ ਹਾਂ, ਉੱਥੇ ਸਵੱਛ ਜਲ ਸਵੱਛ ਮਨ ਜੋ ਸਾਨੂੰ ਲੋਗੋ ਮਿਲਿਆ ਹੈ, ਤਾਂ ਜੇ ਸਾਡਾ ਮਨ ਸਵੱਛ ਹੋਏਗਾ ਤਾਂ ਆਟੋਮੈਟਿਕ ਹੀ ਅਸੀਂ ਬਾਹਰਲੀ ਸਫਾਈ ਵੀ ਰੱਖ ਲਾਂਗੇ। ਜੇ ਸਾਨੂੰ ਲੋੜ ਹੈ ਅੱਜ ਸਾਡੇ ਮਨ ਨੂੰ ਸਾਫ਼ ਰੱਖਣ ਦੀ, ਤਾਂ ਮਨ ਦਾ ਸਾਫ਼ ਸਾਡੇ ਸਤਿਗੁਰੂ, ਜਦੋਂ ਅਸੀਂ ਗੁਰੂ ਧਾਰਨ ਕਰਦੇ ਹਾਂ, ਪੂਰਾ ਸਤਿਗੁਰੂ ਧਾਰਨ ਕਰਦੇ ਹਾਂ, ਤਾਂ ਹੀ ਇਹ ਪੋਸੀਬਲ ਹੈ। ਅੱਜ ਸਾਡਾ ਸਤਿਗੁਰੂ, ਅੱਜ ਅਸੀਂ ਸਾਰੇ ਵਿਸ਼ਵ ਨੂੰ, ਸਾਰੀ ਦੁਨੀਆ ਨੂੰ ਆਵਾਜ਼ ਦਿੰਦੇ ਹਾਂ ਕਿ ਸਾਡਾ ਸਤਿਗੁਰੂ ਅੱਜ ਇਹ nirankari mission ਹੈ ਜੋ ਕਿ ਸਾਨੂੰ ਰੂਹ ਦਾ ਅਸਲ ਟਿਕਾਣਾ ਦੱਸ ਰਿਹਾ ਹੈ। ਆਓ ਅਸੀਂ ਸਾਰੇ ਇਸ ਰੂਹ ਨੂੰ ਜੋ ਇਸ ਦਾ ਅਸਲ ਘਰ ਹੈ ਉਸ ਨੂੰ ਪਹਿਚਾਨ ਪਾਈਏ।
ਬਹੁਤ ਬਹੁਤ ਸ਼ੁਕਰੀਆ ਜੀ, thank you. Nirankari mission ਦੇ ਬਾਲ ਸੇਵਾ ਦਲ ਦੇ ਬੱਚੇ ਇੱਥੇ ਛੋਟੇ ਛੋਟੇ ਬੱਚੇ ਆ, ਆਪਣੇ ਭਾਵ ਰੱਖਣਾ ਚਾਹੁੰਦੇ। ਬੱਚੇ, ਕੀ ਨਾਮ ਤੁਹਾਡਾ?
ਸਮਰਪਿਤਾ ਭਾਟੀਆ।
ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਅੱਜ ਜਿੱਦਾਂ ਬਾਬਾ ਹਰਦੇਵ ਸਿੰਘ ਜੀ ਦਾ ਜਨਮ ਦਿਨ ਹੈ, ਜਿਹੜੇ ਸਾਡੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਹੈ, ਸਮੇਂ ਦੇ ਪੈਗੰਬਰ, ਉਹਨਾਂ ਨੇ ਸਾਨੂੰ ਇਹ ਸੰਦੇਸ਼ ਦਿੱਤਾ ਹੈ ਕਿ ਅਸੀਂ ਆਸ-ਪਾਸ ਦੇ ਵਾਤਾਵਰਨ ਨੂੰ ਸਾਫ਼ ਕਰਕੇ ਆਪਣਾ ਸਤਿਗੁਰੂ ਦਾ ਜਨਮ ਦਿਨ ਮਨਾ ਸਕਦੇ ਹਾਂ। ਇਹ ਸਭ ਤੋਂ ਵਧੀਆ ਤਰੀਕਾ ਹੈ ਆਪਣੇ ਸਤਿਗੁਰੂ ਦਾ ਜਨਮ ਦਿਨ ਮਨਾਉਣ ਦਾ। ਅੱਜ 23 ਫਰਵਰੀ, ਅਸੀਂ ਅੱਜ ਨਹਿਰ ਸਾਫ਼ ਕਰ ਰਹੇ ਹਾਂ।
ਇੱਥੇ ਸਾਡੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਕਵਿਤਾਵਾਂ ਜਿਹੜੀਆਂ ਸ਼ਾਇਰੀ ਸ਼ਾਇਰੀ ਵੀ ਬੜੀ ਕਰਦੇ ਆ, ਸੰਤੁਸ਼ਟ ਜੀ ਆ। ਇਹ ਸੰਤੁਸ਼ਟ ਜੀ, ਤੁਸੀਂ ਆਪਣੇ ਸ਼ਾਇਰੀ ਅੰਦਾਜ਼ ਦੇ ਵਿੱਚ ਕਿਵੇਂ ਅੱਜ ਮੈਸੇਜ ਦੇਣਾ ਚਾਹੁੰਦੇ ਹੋ?
ਆਓ ਰਲ ਕੇ ਬਚਾਈਏ ਪਾਣੀ, ਨਹੀਂ ਤਾਂ ਖਤਮ ਹੋ ਜਾਊ ਜੀਵਨ ਦੀ ਇਹ ਕਹਾਣੀ, ਨਹੀਂ ਤਾਂ ਖਤਮ ਹੋ ਜਾਊ ਜੀਵਨ ਦੀ ਇਹ ਕਹਾਣੀ। ਪਿਆਸ ਲੱਗਣ ਤੇ ਹਰ ਜੀਵ ਕਰਦਾ ਹੈ ਤਲਾਸ਼ ਪਾਣੀ, ਹਰ ਜੀਵ ਕਰਦਾ ਹੈ ਤਲਾਸ਼ ਪਾਣੀ, ਫਿਰ ਕਿਉਂ ਅਸੀਂ ਕਰਦੇ ਹਾਂ ਬਰਬਾਦ ਪਾਣੀ, ਫਿਰ ਕਿਉਂ ਅਸੀਂ ਕਰਦੇ ਹਾਂ ਬਰਬਾਦ ਪਾਣੀ। ਆਓ ਮਿਲ ਕੇ ਸਭ ਨੂੰ ਸਮਝਾਈਏ, ਜੀਵਨ ਲਈ ਕਿੰਨਾ ਖਾਸ ਹੈ ਪਾਣੀ, ਜੀਵਨ ਦਾ ਆਧਾਰ ਹੈ ਪਾਣੀ, ਜੀਵਨ ਦਾ ਆਧਾਰ ਹੈ ਪਾਣੀ। Thank you ਜੀ।
Thank you so much. ਬਹੁਤ ਵਧੀਆ ਜਿਹੜੀ ਮੈਸੇਜ ਦਿੱਤਾ ਆ ਬੱਚੇ ਨੇ ਇੱਕ ਕਵਿਤਾ ਦੇ ਰੂਪ ਦੇ ਵਿੱਚ। ਸਾਰਿਆਂ ਨੇ ਇਹ ਵੀਡੀਓ ਨੂੰ, ਇਹਨਾਂ ਬੱਚਿਆਂ ਦੀ ਜਿਹੜੀ ਜਿੰਨੀ ਵੀ ਵੀਡੀਓ ਸੀ, ਸਾਰਿਆਂ ਨੇ ਸ਼ੇਅਰ ਕਰਨਾ ਆ ਤਾਂ ਕਿ ਜਿਹੜੇ ਹੋਰ ਵੀ ਬੱਚੇ ਆ ਇਸ ਚੀਜ਼ ਨੂੰ ਦੇਖ ਕੇ ਮੋਟੀਵੇਟ ਹੋ ਸਕਣ। ਤੁਸੀਂ ਦੇਖਦੇ ਰਹੋ RB india TV news, ਮੇਰੇ ਨਾਲ ਕੈਮਰਾਮੈਨ ਸੰਦੀਪ ਦੇ ਨਾਲ। Thank you. Mission ਦਾ ਜਿਹੜਾ ਮੈਸੇਜ ਆ ਉਸ ਨੂੰ ਦੇਖਣ ਦੇ ਲਈ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਅਸ਼ਵਨੀ ਕੋਹਲੀ ਜੀ ਸਪੈਸ਼ਲੀ ਇੱਥੇ ਪਹੁੰਚੇ ਆ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਆ ਔਰ ਗੱਲਬਾਤ ਕਰਾਂਗੇ। ਕੋਹਲੀ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਇਹਨਾਂ ਦਾ nirankari mission ਦੇ ਸੰਦੇਸ਼ ਨੂੰ?
ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਅੱਜ ਜਨਮ ਦਿਵਸ ਦੇ ਸੰਬੰਧ ਵਿੱਚ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਦਿਸ਼ਾ ਨਿਰਦੇਸ਼ ਦੇ ਉੱਤੇ project amrit, ਜਿਸ ਵਿੱਚ ਸਵੱਛ ਮਨ ਸਵੱਛ ਜਲ ਦੇ ਅਨੁਸਾਰ ਅੱਜ ਜਿਹੜਾ ਸਾਡਾ ਨਕੋਦਰ ਮੰਡਲ, ਜਿਹਦੇ ਮੁਖੀ ਗੁਰਦਿਆਲ ਜੀ ਤੇ ਗੁਰਦੀਪ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਸਾਰਾ ਹੀ ਸਾਡਾ nirankari ਸਮਾਜ ਅੱਜ ਸਾਰਾ ਕਮਲ ਹਸਪੀਟਲ ਤੋਂ ਲੈ ਕੇ ਗੁਰੂ ਨਾਨਕ ਨੈਸ਼ਨਲ ਕਾਲਜ ਦੀ ਜਿਹੜੀ ਇਹ ਨਹਿਰ ਦੀ ਸਫਾਈ, ਜਿਹਦੇ ਵਿੱਚ ਕਈ ਵਾਰੀ ਸਰਕਾਰਾਂ ਵੀ ਗਲਤੀ ਕਰ ਜਾਂਦੀਆਂ ਵਾ, ਜ਼ਿੰਮੇਵਾਰੀ ਤਾਂ ਬਹੁਤ ਲਾਉਂਦੀਆਂ ਪਰ ਕੋਈ ਜ਼ਿੰਮੇਵਾਰੀ ਸਮਝਦਾ ਨਹੀਂ। ਪਰ ਉਸ ਅਨੁਸਾਰ ਇਸ ਸਮਾਜ ਨੇ ਇੱਕ ਸੇਧ ਦਿੱਤੀ ਹੈ ਸਾਰੇ ਦੁਨੀਆ ਨੂੰ, ਸਭ ਨੂੰ ਇਕੱਠੇ ਲੈ ਕੇ ਚੱਲਦੇ ਆ ਔਰ ਆਪਣੇ ਤੋਂ ਜਿਸ ਤਰ੍ਹਾਂ ਵੀ ਜਿੰਨੇ ਵੀ ਸਰਕਾਰੀ ਅਦਾਰੇ ਆ, ਜਿਨ੍ਹਾਂ ਦੇ ਵਿੱਚ ਕਈ ਵਾਰੀ ਅਣਗਹਿਲੀ ਹੋ ਜਾਂਦੀ ਹੈ ਸਾਫ਼ ਸਫਾਈ ਦੀ, ਇਹ ਸਮਾਜ ਉਸ ਜਗ੍ਹਾ ਤੇ, ਚਾਹੇ ਉਹ ਬੱਸ ਸਟੈਂਡ ਹੋਵੇ, ਰੇਲਵੇ ਸਟੇਸ਼ਨ ਹੋਵੇ, ਜਿਸ ਤਰ੍ਹਾਂ ਅਸੀਂ ਨਹਿਰ ਦੇ ਕੰਢੇ ਤੇ ਖੜੇ ਆ, ਜਿੱਥੇ ਮੈਂ ਕਿਹਾ ਸ਼ਾਇਦ ਇਸੇ ਸਫਾਈ ਹੋਈ ਨੂੰ ਵੀ ਮੈਂ ਕਿਹਾ ਸਾਲ ਹੀ ਹੋ ਗਿਆ ਹੋਣਾ। ਪਿਛਲੇ ਸਾਲ ਵੀ ਇਸੇ ਭਵਨ, ਮਤਲਬ nirankari bhawan ਵਾਲਿਆਂ ਨੇ ਸਾਰੇ ਸਮਾਜ ਨੇ ਆ ਕੇ ਸੇਵਾ ਕੀਤੀ ਸੀ। ਮੈਂ ਚਾਹੁੰਦਾ ਮੈਂ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਇਸੇ ਤਰ੍ਹਾਂ ਹੀ ਸਤਿਗੁਰੂ ਮਹਾਰਾਜ ਦਾ ਆਸ਼ੀਰਵਾਦ ਸਾਡੇ ਨਕੋਦਰ ਤੇ ਔਰ ਸਾਡੇ ਜਿਹਦੇ ਦੇਸ਼ ਵਿਦੇਸ਼ ਬੈਠੇ ਸਾਡੇ ਸੱਜਣ ਸਾਥੀਆਂ ਤੇ ਬਣਦਾ ਰਹੇ ਔਰ ਅਸੀਂ ਰਲ ਮਿਲ ਕੇ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹੀਏ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਕੋਹਲੀ ਸਾਹਿਬ। ਇੱਥੇ nirankari mission ਦੀਆਂ ਸੇਵਾ ਦਲ ਦੀਆਂ ਭੈਣਾਂ ਆ, ਇੱਥੇ ਆਪਣੇ ਭਾਵ ਰੱਖਣਾ ਚਾਹੁੰਦੀ ਆ। ਕੀ ਕਹਿਣਾ ਚਾਹੁੰਦੇ ਆ ਤੁਸੀਂ ਅੱਜ ਜਿਹੜਾ ਸੇਵਾ ਜਿਹੜੀ ਚੱਲ ਰਹੀ ਹੈ nirankari mission ਵੱਲੋਂ?
ਹਾਂਜੀ, ਜਿੱਦਾਂ ਕਿ ਸਾਡੀਆਂ ਵਾਟਰ ਬਾਡੀਜ਼ ਬਹੁਤ ਦਾ ਹੁਣ ਖਰਾਬ ਹੋ ਚੁੱਕੀਆਂ ਹਨ, ਪ੍ਰਦੂਸ਼ਿਤ ਹੋ ਚੁੱਕੀਆਂ ਹਨ। ਇਸ ਕਰਕੇ Sant nirankari mission ਵੱਲੋਂ project amrit ਚਲਾਇਆ ਜਾ ਰਿਹਾ ਹੈ, ਜੋ ਕਿ ਬਾਬਾ ਹਰਦੇਵ ਸਿੰਘ ਜੀ ਦੀਆਂ ਸ਼ਿਕਸ਼ਾਵਾਂ ਦੇ ਤਹਿਤ ਕਿ ਜਲ ਵੀ ਸਾਡਾ ਸੁਰੱਖਿਅਤ ਹੋਣਾ ਚਾਹੀਦਾ ਹੈ, ਕਿ ਤਾਂ ਕਿ ਅਸੀਂ ਆਪਣੀ ਵਿਰਾਸਤ ਹੈ, ਸਾਡੀ ਪ੍ਰਕਿਰਤੀ ਨੇ ਸਾਨੂੰ ਬਹੁਤ ਵਧੀਆ ਇੱਕ ਦਿੱਤਾ ਹੋਇਆ ਹੈ ਸਰੋਤ, ਤੇ ਸਾਨੂੰ ਆਪਣੀ ਵਿਰਾਸਤ ਨੂੰ ਅਗਾਂਹ ਬੱਚਿਆਂ ਨੂੰ ਵੀ ਦੇਣਾ ਚਾਹੀਦਾ ਆ ਕਿ ਬੱਚਿਆਂ ਵਾਸਤੇ ਅਸੀਂ ਵਿਰਾਸਤ ਛੱਡ ਕੇ ਜਾਈਏ। ਤੇ ਜਿੱਦਾਂ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਸੰਤਾਂ ਵਿੱਚ ਬੜਾ ਉਤਸ਼ਾਹ ਹੈ ਤੇ ਬੜੇ ਤਨ ਮਨ ਧਨ ਦੇ ਨਾਲ ਸੰਤ ਸੇਵਾ ਕਰ ਰਹੇ ਹਨ। ਤੇ ਹਾਈਵੇ ਹੈ ਤੇ ਸਾਰੇ ਜਿਸ ਤਰ੍ਹਾਂ ਕਿ ਵਹੀਕਲ ਸਾਰੇ ਰੁਕ ਰੁਕ ਕੇ ਚੱਲਦੇ ਆ ਕਿ ਕੀ ਹੋ ਰਿਹਾ ਆ, ਤਾਂ ਉਹਨਾਂ ਨੂੰ ਵੀ ਅਸੀਂ ਸ਼ਿਕਸ਼ਾਵਾਂ ਦੇ ਰਹੇ ਹਾਂ, ਜਾਗਰੂਕ ਕਰ ਰਹੇ ਹਾਂ ਕਿ ਜਲ ਸਾਡੇ ਲਈ ਬਹੁਤ ਮਹੱਤਵਪੂਰਨ ਆ। ਤੇ ਬਸ।
Thank you ਜੀ। ਉਹਨਾਂ ਦੇ ਨਾਲ ਇੱਥੇ ਸਾਥੀ ਭੈਣ ਆ, ਵਿਸ਼ਾਖਾ ਹੈ, ਵਿਸ਼ਾਖਾ ਜੀ, ਕੀ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦਾਸੀ ਜ਼ਿਆਦਾ ਤੇ ਕੁਝ ਵੀ ਮੈਸੇਜ ਨਹੀਂ ਦੇਣਾ ਚਾਹੁੰਦੀ, ਦੋ ਚਾਰ ਲਾਈਨਸ ਹੀ ਨੇ ਕਿ ਵੀ ਜਿਵੇਂ ਸਾਡੇ ਸਤਿਗੁਰੂ ਬਾਬਾ ਜੀ ਸਾਨੂੰ ਸਿਖਾ ਗਏ ਨੇ ਕਿ ਜਿਹੜਾ ਇਹ ਆਪਾਂ ਸਵੱਛ ਜਲ ਤੇ ਆਪਾਂ ਕਰ ਰਹੇ ਹਾਂ, ਕਿ ਸਿਰਫ ਆਪਾਂ ਇਸ ਨੂੰ ਸਵੱਛ ਜਲ ਹੀ ਨਹੀਂ ਬਣਾਉਣਾ, ਆਪਾਂ ਆਪਣਾ ਸਵੱਛ ਮਨ ਵੀ ਬਣਾਉਣਾ ਹੈ, ਕਿ ਜੋ ਕਿ ਜਿਵੇਂ ਕਿ ਇਹ ਸਾਰੇ ਸੇਵਾ ਦਲ ਦੇ ਭੈਣਾਂ ਤੇ ਭਰਾ ਹੈ ਨਾ, ਜਦ ਕਿ ਸੇਵਾ ਦਲ ਦੀਆਂ ਭੈਣਾਂ ਤੇ ਭਰਾਵਾਂ ਦੇ ਨਾਲ ਨਾਲ ਸਾਰੀ ਸਾਧ ਸੰਗਤ ਦਾ ਵੀ ਯੋਗਦਾਨ ਹੈ ਕਿ ਆਪਾਂ ਇਹ ਜੋ ਨਹਿਰ ਹੈ ਕਮਲ ਹਸਪੀਟਲ ਦੇ ਕੋਲ, ਕਿ ਇਹਨੂੰ ਆਪਾਂ ਸਾਰੀ ਨੂੰ ਸਵੱਛ ਕਰਨਾ ਹੈ।
Sant nirankari mission ਵੱਲੋਂ ਜਿਹੜਾ ਨਕੋਦਰ ਤੇ Mehtapur ਦੀਆਂ ਬ੍ਰਾਂਚਾਂ ਜਿਹੜੀਆਂ ਸਫਾਈ ਅਭਿਆਨ ਕਰ ਰਹੀਆਂ ਆ ਔਰ ਉੱਥੇ ਸਪੈਸ਼ਲੀ ਇੱਥੇ ਪਹੁੰਚੇ ਆ ਨਗਰ ਕੌਂਸਲ ਦੇ ਸਮਾਜ ਸੇਵਕ ਸੁਨੀਲ ਮਹਾਜਨ ਸਾਹਿਬ। ਮਹਾਜਨ ਸਾਹਿਬ, ਕਿਵੇਂ ਦੇਖਦੇ ਹੋ nirankari mission ਦੇ ਮੈਸੇਜ ਨੂੰ?
ਰੱਬੀ ਜੀ, ਦੇਖ ਕੇ ਬੜਾ ਮਨ ਖੁਸ਼ ਹੁੰਦਾ ਹੈ ਕਿ nirankari mission ਨੇ ਜੋ ਵੀ ਕੰਮ ਕਰ ਰਿਹਾ ਹੈ, ਬੜਾ ਵਧੀਆ ਉਪਰਾਲਾ ਹੈ ਤੇ ਇਹਨਾਂ ਦੇ ਜਿੰਨੇ ਵਲੰਟੀਅਰ ਹੈਗੇ ਆ, ਬਿਲਕੁਲ ਦਿਲੋਂ ਕੰਮ ਕਰਦੇ ਆ। ਪਰ ਮੈਂ ਅਕਸਰ ਦੇਖਦਾ ਵੀ ਇਹਨਾਂ ਦੇ ਜਿਹੜੇ ਕੰਮ ਹੁੰਦੇ ਆ, ਇਹ ਸਾਰੇ ਜਿਹੜਾ ਇਹਨਾਂ ਮਿਸ਼ਨ ਹੈਗਾ, ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਪਰ ਮੈਂ ਇਹਨਾਂ ਸਾਰਾ ਸ਼੍ਰੇਅ ਭਾਟੀਆ ਜੀ ਨੂੰ ਤੇ ਇਹਨਾਂ ਸਾਰੇ ਵਰਕਰਾਂ ਨੂੰ ਦਿੰਦਾ ਹਾਂ ਤੇ ਇਹਨਾਂ ਦਾ ਬੜਾ ਧੰਨਵਾਦੀ ਹਾਂ, ਇਹਨਾਂ ਨੇ ਮੈਨੂੰ ਇਸ ਮੌਕੇ ਤੇ ਬੁਲਾਇਆ ਤੇ ਮਾਣ ਬਖਸ਼ਿਆ।
ਬਹੁਤ ਬਹੁਤ ਸ਼ੁਕਰੀਆ ਜੀ, thank you. ਅੱਜ ਨਕੋਦਰ ਤੇ Mehtapur ਦੀਆਂ ਜਿਹੜੀਆਂ ਦੋਨੋਂ ਬ੍ਰਾਂਚਾਂ ਜਿਹੜੀਆਂ ਸੇਵਾਵਾਂ ਨਿਭਾ ਰਹੀਆਂ ਆ ਔਰ ਨਹਿਰ ਦੀ ਜਿਹੜੀ ਸਫਾਈ ਕੀਤੀ ਜਾ ਰਹੀ ਆ ਔਰ ਉੱਥੇ ਇੱਥੇ ਦੇਖ ਰਹੇ ਆ ਪੰਜਾਬ ਦੇ ਮਸ਼ਹੂਰ ਗਾਇਕ ਜੋ ਕਰਮਜੀਤ ਕਾਕੂ ਜੀ ਸਾਡੇ ਵਿੱਚ ਇੱਥੇ ਨਾਲ ਇਹ nirankari mission ਦੇ ਵਲੰਟੀਅਰ ਵੀ ਆ ਔਰ ਸੇਵਾ ਨੂੰ ਨਿਭਾ ਰਹੇ ਆ। ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਤੁਸੀਂ ਗੁਰੂ ਦਾ?
ਵਾਹ ਜੀ, ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ, ਸੱਚੇ ਪਾਤਸ਼ਾਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਕਿਰਪਾ ਦੇ ਨਾਲ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਬਰਥਡੇ ਜਿਹੜਾ ਮਨਾਇਆ ਜਾ ਰਿਹਾ। ਮੇਰੇ ਖਿਆਲ ਨਾਲ ਸਭ ਤੋਂ ਪਹਿਲਾਂ ਤੇ ਦੁਨੀਆ 'ਚ ਕੋਈ ਇਹੋ ਜਿਹਾ ਬਰਥਡੇ ਨਹੀਂ ਵੇਖਿਆ ਵੀ ਜਿੱਥੇ ਇੰਨਾ ਵੱਡਾ ਉਪਰਾਲਾ ਪੂਰੇ ਜਗਤ ਵਿੱਚ, ਪੂਰੇ ਇੰਟਰਨੈਸ਼ਨਲ ਲੈਵਲ ਤੇ, ਬਾਹਰਲੀਆਂ ਕੰਟਰੀਆਂ 'ਚ ਵੀ ਤੇ ਇੰਡੀਆ 'ਚ ਵੀ, ਪੂਰੇ ਸੂਬਿਆਂ 'ਚ ਇਹ ਬਹੁਤ ਸੇਵਾਵਾਂ ਹੋ ਰਹੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਇੱਕੋ ਇੱਕ ਸਰੋਤ ਜਿਹੜਾ ਸਾਡੇ ਸਿਰ ਤੇ ਹੱਥ ਵਾ ਵੀ ਅਸੀਂ ਸਾਰੇ ਜਗਤ ਦੇ ਵਿੱਚ ਸੇਵਾਦਾਰ ਬਣ ਕੇ ਰਹੀਏ, ਸੇਵਾ ਕਰੀਏ, ਪਿਆਰ ਕਰੀਏ, ਨਿਮਰਤਾ 'ਚ ਰਹੀਏ, ਸਵੱਛ ਰਹੀਏ, ਸਵੱਛ ਰੱਖੀਏ। ਤੇ ਨਾਲ ਦੋ ਲਾਈਨਾਂ ਕਹਿ ਦਵਾਂ ਮੈਂ। ਨੀ ਮੈਂ ਕਰਾਂ ਪ੍ਰੀਤਾਂ ਨਾਲ ਸੇਵਾ ਸੰਤਾਂ ਦੀ, ਕਰਾਂ ਗਜ਼ਲਾਂ ਗੀਤਾਂ ਨਾਲ ਮਹਿਮਾ ਸੰਤਾਂ ਦੀ। ਸੇਵਾ ਕਰਕੇ ਥੱਕ ਨਾ ਜਾਵਾਂ, ਅੰਗ ਵੀ ਰਹਿਣ ਨਰੋਏ, ਅੰਗ ਵੀ ਰਹਿਣ ਨਰੋਏ। ਸੇਵਾ ਕਰਕੇ ਥੱਕ ਨਾ ਜਾਵਾਂ, ਅੰਗ ਵੀ ਰਹਿਣ ਨਰੋਏ। ਤਨ ਮਨ ਧਨ ਤੋਂ, ਤਨ ਮਨ ਧਨ ਤੋਂ ਝੋਲੀ ਭਰ ਦੇ ਜੋ ਜੋ ਤੇਰੇ ਹੋਏ, ਸੇਵਾ ਸੰਤਾਂ ਦੀ। ਨੀ ਮੈਂ ਕਰਾਂ ਪ੍ਰੀਤਾਂ ਨਾਲ ਸੇਵਾ ਸੰਤਾਂ ਦੀ। ਪਿਆਰ ਸੇ ਕਹਿਣਾ ਜੀ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਕਰਮਜੀਤ ਕਾਕੂ ਜੀ। ਔਰ ਇਹਨਾਂ ਨੇ ਜਿਹੜਾ ਮੈਸੇਜ ਦਿੱਤਾ ਆ ਵੀ nirankari mission ਦਾ ਕੀ ਜਿਹੜਾ ਲਕਸ਼ ਆ, ਸਵੱਛ ਜਲ ਸਵੱਛ ਮਨ, ਇਹ ਜਿਹੜਾ ਮੈਸੇਜ ਲੈ ਕੇ ਆ nirankari mission ਤੁਰਿਆ ਆ, ਸਫਾਈ ਅਭਿਆਨ ਚਲਾਇਆ ਜਾ ਰਿਹਾ ਆ। ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਿਹੜੇ ਜਨਮ ਦਿਨ ਦੇ ਸੰਬੰਧ ਵਿੱਚ ਪੂਰੇ ਵਰਲਡ ਦੇ ਵਿੱਚ ਜਿਹੜਾ ਇਹ ਅੱਜ ਜਿਹੜਾ ਮੈਸੇਜ ਦੇ ਰਹੇ ਆ, ਪੂਰੇ ਦੁਨੀਆ ਤੱਕ ਜਿਹੜਾ ਮੈਸੇਜ ਆ ਰਿਹਾ ਆ। ਔਰ ਤੁਸੀਂ ਦੇਖਦੇ ਰਹੋ RB india TV news, ਮੇਰੇ ਨਾਲ ਕੈਮਰਾਮੈਨ ਸੰਦੀਪ ਦੇ ਨਾਲ। ਧੰਨਵਾਦ। Sant nirankari bhawan Nakodar ਅਤੇ Mehtapur ਦੀਆਂ ਬ੍ਰਾਂਚਾਂ ਜਿਹੜੀਆਂ ਸਵੇਰ ਤੋਂ ਤਕਰੀਬਨ 7 ਵਜੇ ਤੋਂ ਜਿਹੜੀ ਸੇਵਾ ਚੱਲ ਰਹੀ ਆ। ਔਰ ਤੁਸੀਂ ਦੇਖ ਸਕਦੇ ਹੋ ਨਹਿਰ ਦੇ ਹਾਲਾਤ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਏ ਸੀਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਹੁਣ ਫੇਰ ਜਿਹੜਾ ਨਹਿਰ ਦੀ ਜਿਹੜੀ ਤੁਹਾਨੂੰ ਜਿੱਥੋਂ ਸਟਾਰਟਿੰਗ ਤੋਂ ਦਿਖਾਇਆ ਸੀਗਾ ਹਾਲਾਤ ਕੀ ਸੀਗੇ, ਹੁਣ ਦੇਖੋ। ਔਰ ਅੰਦਰ ਵੜ ਕੇ ਜਿਹਨੇ ਕੋਈ ਤੁਸੀਂ ਦੇਖ ਸਕਦੇ ਠੰਡ ਵੀ ਕਿੰਨੀ ਆ।
ਪਰ ਅੰਦਰ ਵੜੇ ਹੋਏ ਆ, ਅੰਦਰ ਵੜ ਕੇ ਜਿਹੜਾ ਵਿੱਚੋਂ ਪੂਰੀ ਤਰ੍ਹਾਂ ਸਫਾਈ ਕੀਤੀ ਜਾ ਰਹੀ ਆ ਤਾਂ ਕਿ ਜਿਹੜਾ ਪਾਣੀ ਆ ਪੂਰੀ ਤਰ੍ਹਾਂ ਸਾਫ਼ ਜਾ ਸਕੇ ਸਾਰਿਆਂ ਤੱਕ। ਸਵੱਛ ਜਲ ਸਵੱਛ ਮਨ ਦਾ ਜਿਹੜਾ ਮੈਸੇਜ ਆ, ਉਹ ਜਿਹੜੀ ਸਫਾਈ ਪੂਰੀ ਤਰ੍ਹਾਂ ਜਿਹੜੀ ਕਰਕੇ ਲੋਕਾਂ ਤੱਕ ਜਿਹੜਾ ਮੈਸੇਜ ਦਿੱਤਾ ਜਾ ਰਿਹਾ ਆ। ਔਰ ਦੇਖ ਸਕਦੇ ਆ ਹੱਥਾਂ ਨਾਲ ਜਿਹੜਾ ਉੱਥੋਂ ਵਿੱਚੋਂ ਕੂੜਾ ਕੱਢ ਕੇ ਉਹਦੀ ਜਿਹੜੀ ਪੂਰੀ ਤਰ੍ਹਾਂ ਸਫਾਈ ਨਹਿਰ ਦੀ ਕੀਤੀ ਜਾ ਰਹੀ ਆ। ਔਰ ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿੰਨੀਆਂ ਵੀ ਸੰਸਥਾਵਾਂ ਆ ਇਸ ਮੈਸੇਜ ਨੂੰ ਦੇਖ ਸਕਣ ਔਰ ਇਹ ਉਪਰਾਲਾ ਕਰ ਸਕਣ, ਤਾਂ ਕਿ ਜੇ ਸਾਡਾ ਜਿੰਨਾ ਪੋਲਿਊਸ਼ਨ ਘਟੇਗਾ ਉਨਾ ਹੀ ਅਸੀਂ ਸੇਫ ਹੋਵਾਂਗੇ। ਤੁਸੀਂ ਦੇਖਦੇ ਰਹੋ RB India TV news. Nirankari mission ਵੱਲੋਂ ਜਿਹੜੀ ਨਹਿਰ ਦੀ ਸਫਾਈ ਕੀਤੀ ਜਾ ਰਹੀ ਆ, ਜਿਵੇਂ ਕਿ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਬਰਥਡੇ ਸੈਲੀਬ੍ਰੇਟ ਨਹਿਰ ਦੀ ਸਫਾਈ ਕਰਕੇ ਜਿਹੜਾ ਇੱਕ ਮੈਸੇਜ ਦੇ ਰਹੇ ਆ, ਉਸੇ ਵਿੱਚ ਜਿਹੜੀ ਸੇਵਾ ਦੇ ਵਿੱਚ ਉਹਨਾਂ ਨੂੰ ਇਹ ਮੱਦੇਨਜ਼ਰ ਦੇਖਦੇ ਹੋਏ ਔਰ ਸਪੈਸ਼ਲੀ ਇੱਥੇ ਡਾਕਟਰ ਨਵਜੋਤ ਦਹੀਆ ਜੀ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਵੀ ਆ ਔਰ ਇੱਕ ਨਾਮੀ ਡਾਕਟਰ ਵੀ ਆ ਡਾਕਟਰ ਨਵਜੋਤ ਦਹੀਆ ਜੀ। ਦਹੀਆ ਸਾਹਿਬ, ਕਿਵੇਂ ਦੇਖਦੇ ਹੋ ਅੱਜ nirankari mission ਦੇ ਮੈਸੇਜ?
ਦੇਖੋ, ਜਿਹੜਾ nirankari mission ਹੈ, ਉਹਨੇ ਅੱਜ ਬਹੁਤ ਵੱਡਾ ਇੱਕ ਉਪਰਾਲਾ ਜੋ ਬਾਬਾ ਹਰਦੇਵ ਸਿੰਘ ਜੀ nirankari ਜੀ ਦੇ ਜਨਮ ਦਿਵਸ ਦੇ ਉਪਲਕਸ਼ ਦੇ ਵਿੱਚ ਅੱਜ ਜੋ ਸਾਨੂੰ ਭਾਟੀਆ ਸਾਹਿਬ ਨੇ ਦੱਸਿਆ ਕਿ ਅੱਜ 1600 ਸਥਾਨਾਂ ਦੇ ਉੱਤੇ ਕੁੱਲ ਮੁਹਿੰਮ ਚੱਲ ਰਹੀ ਹੈ। ਤੁਸੀਂ ਦੇਖੋ, ਜੇ ਮੰਨ ਲਓ ਕਿਲੋਮੀਟਰ ਦੀ ਵੀ ਸਫਾਈ ਹੋਵੇ ਤੇ ਅੱਜ ਸਾਡੇ ਮੁਲਕ ਦੇ ਵਿੱਚ 1600 ਕਿਲੋਮੀਟਰ ਦੀ ਜਿਹੜੀ ਹੈ ਉਹ ਸਫਾਈ ਹੋਏਗੀ। ਇਹ ਇੱਕ ਤਰ੍ਹਾਂ ਦਾ ਮੈਸੇਜ ਹੈ ਸਾਡੀਆਂ ਸਰਕਾਰਾਂ ਲਈ ਕਿ ਉਹ ਜੇ ਇੱਕ ਮਿਸ਼ਨ ਇੰਨਾ ਕੁਝ ਕਰ ਸਕਦਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਸਰਕਾਰ ਕਿੰਨਾ ਕੁਝ ਕਰ ਸਕਦੀ ਜੇ ਉਹਦੀ ਵਿਲ ਹੋਵੇ। ਮੈਂ ਬਹੁਤ ਆਭਾਰੀ ਹਾਂ ਇਸ ਸੋਚ ਦਾ ਔਰ ਇਸ ਮਿਸ਼ਨ ਦੇ ਨਾਲ ਜੁੜੇ ਹੋਏ ਜਿੰਨੇ ਵੀ ਪੈਰੋਕਾਰ ਹੈਗੇ ਆ, ਉਹ ਨਿਸ਼ਕਾਮ ਸੇਵਾ ਅੱਜ ਇੱਥੇ ਕਰ ਰਹੇ ਹੈ। ਔਰ ਜਿਹੜਾ ਇੱਕ ਗੱਲ ਕਿੰਨੀ ਅੱਛੀ ਮਿਸ਼ਨ ਦੇ ਵਿੱਚੋਂ ਜਿਹੜਾ ਮੈਸੇਜ ਹੈ, ਉਹ ਇਹ ਹੈ ਕਿ ਜੇ ਸਾਡਾ ਆਲਾ ਦੁਆਲਾ ਕਲੀਨ ਹੋਏਗਾ, ਪੋਲਿਊਸ਼ਨ ਰਹਿਤ ਹੋਏਗਾ, ਤਾਂ ਹੀ ਸਾਡਾ ਜਿਹੜਾ ਮਨ ਹੈ ਉਹ ਪੋਲਿਊਸ਼ਨ ਰਹਿਤ ਹੋਏਗਾ। ਸੋ ਸਾਡਾ ਇਹ ਇੱਕ ਤਰ੍ਹਾਂ ਨਾਲ ਮਨ ਦੀ ਵੀ ਸਫਾਈ ਹੈ। ਔਰ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਜਿਹੜੀ ਉਹਦੀ ਹੈਲਥ ਦੀ ਡੈਫੀਨੇਸ਼ਨ ਹੈ ਲੇਟੈਸਟ, ਉਹ ਇਹ ਕਹਿੰਦੀ ਹੈ ਕਿ sound mind in sound body with sound soul in sound surroundings, ਕਿ ਜੇ ਤੁਹਾਡਾ ਮਨ ਸਾਫ਼ ਹੈ, ਤੁਹਾਡੀ ਬਾਡੀ ਸਾਫ਼ ਹੈ, ਤੁਹਾਡੀ ਆਤਮਾ ਸਾਫ਼ ਹੈ ਤੇ ਤੁਹਾਡਾ ਆਲਾ ਦੁਆਲਾ ਸਾਫ਼ ਹੈ, ਤਾਂ ਹੀ ਤੁਸੀਂ ਜਿਹੜੇ ਉਹ ਹੈਲਦੀ ਹੋ। ਅਦਰਵਾਈਜ਼ ਜੇ ਇਹਦੇ 'ਚ ਕਿਸੇ ਜਗ੍ਹਾ ਵੀ ਕੋਈ ਨੁਕਸ ਹੈ, ਜੇ ਸਾਡੇ ਆਲਾ ਦੁਆਲਾ ਹੀ ਗੰਦਾ ਹੈ, ਤੇ ਅਸੀਂ ਅਨਹੈਲਦੀ ਹਾਂ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ nirankari mission Nakodar ਨੂੰ ਔਰ Mehtapur ਦੇ ਜੋ ਸਾਰੇ ਸਾਥੀ ਇੱਥੇ ਰਲ ਕੇ ਐਡਾ ਵੱਡਾ ਕੰਮ ਕਰ ਰਹੇ ਹੈ। ਔਰ ਇਹ ਨਕੋਦਰ ਸ਼ਹਿਰ ਦੇ ਲਈ ਵੀ ਇੱਕ ਮੈਸੇਜ ਹੈ। ਮੈਂ ਔਰ ਲੋਕਲ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਦੇ ਅੱਗੇ ਵੀ ਬੇਨਤੀ ਕਰੂੰਗਾ ਕਿ ਉਹ ਇਹ ਜਿਹੜੇ ਇਦਾਂ ਦੇ ਕਾਰ ਹੈ ਉਹ ਵੱਧ ਤੋਂ ਵੱਧ ਕਰਨ, ਤਾਂ ਜੋ ਉਹ ਆਪਣੇ ਆਪ ਨੂੰ ਵੀ ਇਸ ਮਿਸ਼ਨ ਤੋਂ ਸੇਧ ਲੈਂਦੇ ਹੋਏ ਇੱਕ ਵਧੀਆ ਕੰਮ ਕਰ ਸਕਣ।
ਦਹੀਆ ਸਾਹਿਬ, ਤੁਸੀਂ ਪੇਸ਼ੇ ਤੋਂ ਵਧੀਆ ਡਾਕਟਰ ਵੀ ਹੋ ਔਰ ਇਹ ਇੱਕ ਵਧੀਆ ਮੈਸੇਜ ਵੀ nirankari mission ਵੱਲੋਂ ਦਿੱਤਾ ਜਾ ਰਿਹਾ ਹੈ ਵੀ ਜਿਹੜਾ ਸਵੱਛ ਜੇ ਜਲ ਸਵੱਛ ਮਨ, ਔਰ ਤੁਸੀਂ ਵੀ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਵੀ ਅਵੇਅਰ ਕਰਦੇ ਹੋ ਪੋਲਿਊਸ਼ਨ ਰਹਿਤ ਵਾਸਤੇ, ਤੇ ਉਸ ਚੀਜ਼ ਨੂੰ ਕਿਵੇਂ ਦੇਖਦੇ ਆ ਜਿਹੜਾ ਸਮਾਜ ਦੇ ਲਈ?
ਦੇਖੋ, ਬਟ ਆਬਵੀਅਸ ਹੈ ਕਿ ਕੋਈ ਵੀ ਐਨਜੀਓ, ਕੋਈ ਵੀ ਆਰਗੇਨਾਈਜੇਸ਼ਨ ਇੱਕ ਮੈਸੇਜ ਦੇ ਸਕਦੀ ਹੈ। ਆਰਗੇਨਾਈਜੇਸ਼ਨ ਆਪਣੇ ਸਾਈਜ਼ ਦੇ ਹਿਸਾਬ ਨਾਲ, ਆਪਣੀ ਕਾਬਲਤਾ ਦੇ ਹਿਸਾਬ ਨਾਲ ਉਹ ਕਿੱਡਾ ਵੱਡਾ ਮੈਸੇਜ ਦੇ ਸਕਦੀ ਹੈ। ਅੱਜ ਤੁਸੀਂ ਦੇਖੋ ਕਿ ਜੇ 400 ਕੁਛ ਡਿਸਟ੍ਰਿਕਟ ਨੇ ਹਿੰਦੁਸਤਾਨ ਦੇ, ਤਾਂ 1600 ਜਗ੍ਹਾ ਹੋ ਰਿਹਾ। ਜੇ ਹਰ ਜ਼ਿਲ੍ਹੇ ਦੇ ਵਿੱਚ ਚਾਰ ਜਗ੍ਹਾ ਹੋ ਰਿਹਾ ਹੈ ਤੇ ਚਾਰ ਜਗ੍ਹਾ ਤੇ ਦੀਵਾ ਜਗਾਇਆ ਜਾ ਰਿਹਾ ਹੈ। ਜੇ ਉਸ ਦੀਵੇ ਦੀ ਲੋ ਦੇ ਉੱਤੋਂ ਬਾਕੀ ਲੋਕ ਵੀ ਇਦਾਂ ਹੀ ਚੱਲਣ, ਔਰ ਇਹ ਗੱਲ ਸਿਰਫ ਤਾਂ ਹੋਊਗੀ ਜੇ ਅਸੀਂ ਸਿਰਫ ਆਪਣਾ ਆਲਾ ਦੁਆਲਾ ਹੀ ਸਾਫ਼ ਕਰ ਲਈਏ। ਸਾਡੇ ਮੈਂਟੈਲਿਟੀ ਕੀ ਹੋ ਗਈ, ਕਈ ਵਾਰੀ ਸ਼ਹਿਰ 'ਚ ਲੰਘਦੇ, ਸੈਰ ਕਰਦੇ ਜਾਂ ਸਵੇਰੇ ਆਉਂਦੇ ਜਾਂਦੇ ਦੇਖੀਦਾ, ਅਗਲਾ ਕੂੜੇ ਦਾ ਲਿਫਾਫਾ ਭਰਦਾ, ਗੁਆਂਢੀ ਦੇ ਘਰ ਮੂਹਰੇ ਸਿੱਟ ਜਾਂਦਾ। ਸੋ ਉਹਨੂੰ ਇਹ ਸੋਚਣਾ ਚਾਹੀਦਾ ਹੈ ਕਿ ਕੋਈ ਉਹਦੇ ਘਰ ਮੂਹਰੇ ਵੀ ਸਿੱਟ ਸਕਦਾ। ਜੇ ਉਹ ਆਪਣੀ ਸਫਾਈ ਦੇ ਉੱਤੇ ਫੋਕਸ ਰੱਖੂਗਾ, ਆਪਣੇ ਆਲੇ ਦੁਆਲੇ ਤੇ ਫੋਕਸ ਰੱਖੂਗਾ, ਤਾਂ ਬਟ ਆਬਵੀਅਸ ਹੈ ਸਾਰੇ ਸ਼ਹਿਰ ਦਾ, ਸਾਰੇ ਸਟੇਟ ਦਾ ਔਰ ਸਾਰੇ ਦੇਸ਼ ਦਾ ਨਿਰਮਾਣ ਦੇ ਵਿੱਚ ਉਹ ਹੱਥ ਕਾਮਯਾਬ ਹੋਏ।
ਬਹੁਤ ਬਹੁਤ ਸ਼ੁਕਰੀਆ ਦਹੀਆ ਸਾਹਿਬ, thank you.